ਖਬਰ ਇਸ ਵੇਲੇ ਦੀ ਵਾਲੀਬਾਲ ਖਿਡਾਰੀ ਦੇ ਕਤਲ ਦੇ ਨਾਲ ਜੁੜੀ ਹੋਈ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਦੇ ਵੱਲੋਂ ਤਿੰਨਾਂ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਸਭ ਤੋਂ ਹੈਰਾਨ ਕਰ ਦੇਣ ਵਾਲੀ ਇਸ ਦੇ ਵਿੱਚ ਗੱਲ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਦੋ ਕਾਤਲ ਨਾਬਾਲਿਗ ਦੱਸੇ ਜਾ ਰਹੇ ਨੇ ਤੇ ਤੀਜਾ ਜੋ ਕਾਤਲ ਹੈ, ਉਹ ਵੀ ਹੁਣੇ-ਹੁਣੇ ਦੱਸਿਆ ਜਾ ਰਿਹਾ ਕਿ 18 ਸਾਲ ਦਾ ਹੋਇਆ, ਜਿਨ੍ਹਾਂ ਦੇ ਵੱਲੋਂ ਰਲ ਕੇ ਇਸ 16 ਸਾਲਾ ਵਾਲੀਬਾਲ ਖਿਡਾਰੀ ਦਾ ਕਤਲ ਕਰ ਦਿੱਤਾ ਗਿਆ ਸੀ। ਬੜੀ ਬੇਰਹਿਮੀ ਦੇ ਨਾਲ ਕਿਰਚਾਂ ਮਾਰ-ਮਾਰ ਇਸ ਨੂੰ ਮੌਤ ਦੇ ਘਾਟ ਉਤਾਰਿਆ ਸੀ। ਤਾਂ 24 ਘੰਟਿਆਂ ਦੇ ਅੰਦਰ ਅੰਦਰ ਪੁਲਿਸ ਦੇ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ ਕਿ ਕਿਸ ਤਰੀਕੇ ਦੇ ਨਾਲ ਪੁਰਾਣੀ ਰੰਜਿਸ਼ ਦੇ ਤਹਿਤ ਇਹਨਾਂ ਜਵਾਕਾਂ ਨੇ ਹੀ ਇਸ ਜੋ ਹੈ 16 ਸਾਲਾ ਮੁੰਡੇ ਦਾ ਕਤਲ ਕਰ ਦਿੱਤਾ, ਉਹ ਵੀ ਬੜੀ ਬੇਰਹਿਮੀ ਦੇ ਨਾਲ ਕਿਰਚਾਂ ਇਸ ਦੇ ਮਾਰੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਦੱਸਿਆ ਜਾ ਰਿਹਾ ਹੈ ਕਿ ਇਹ ਜੋ ਨੌਜਵਾਨ ਨੇ, ਇਹ ਪਹਿਲਾਂ ਖਾਲਸਾ ਸਕੂਲ ਦੇ ਵਿੱਚ 10ਵੀਂ ਜਮਾਤ ਦੇ ਵਿੱਚ ਇਕੱਠੇ ਪੜ੍ਹਦੇ ਸੀ, ਜਿੱਥੇ ਇਹਨਾਂ ਦੀ ਕੋਈ ਰੰਜਿਸ਼ਬਾਜੀ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਰੰਜਿਸ਼ਬਾਜੀ ਚੱਲਦੀ ਆ ਰਹੀ ਸੀ ਤੇ ਉਸ ਤੋਂ ਬਾਅਦ ਇਹ ਰੰਜਿਸ਼ਬਾਜੀ ਇੰਨੀ ਜ਼ਿਆਦਾ ਵੱਧ ਗਈ ਕਿ ਤਿੰਨ ਮੁੰਡਿਆਂ ਦੇ ਵੱਲੋਂ ਰਲ ਕੇ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ, ਜਿਹੜਾ ਚੋਟੀ ਦਾ ਵਾਲੀਬਾਲ ਖਿਡਾਰੀ ਦੱਸਿਆ ਜਾ ਰਿਹਾ ਸੀ, ਅਕੈਡਮੀ ਦੇ ਵਿੱਚ ਰਹਿੰਦਾ ਸੀ, ਚੰਗੀ ਵਾਲੀਬਾਲ ਖੇਡਦਾ ਸੀਗਾ ਤੇ ਇਹਨਾਂ ਤਿੰਨ ਮੁੰਡਿਆਂ ਦੇ ਵੱਲੋਂ ਰਲ ਕੇ ਉਸ ਦਾ ਕਤਲ ਕਰ ਦਿੱਤਾ ਜਾਂਦਾ, ਜਿਹੜੇ ਦੋ ਮੁੰਡੇ 18 ਸਾਲ ਤੋਂ ਘੱਟ ਨੇ ਤੇ ਤੀਜਾ ਮੁੰਡਾ ਜਿਸ ਦੇ ਵੱਲੋਂ ਕਤਲ ਕੀਤਾ ਗਿਆ, ਉਹ ਹੁਣੇ-ਹੁਣੇ 18 ਸਾਲ ਦਾ ਹੋਇਆ। ਤਾਂ।